ਸੁਰਜੀਤ ਸਿੰਘ।
ਕਿਹੜਾ ਪਿੰਡ ਜੇ?
ਤੂਤ।
ਤੇ ਕੀ ਮਸਲਾ ਕੀ ਆ ਪੈਲੀ ਦਾ?
ਮਸਲਾ ਇਹਨਾਂ ਭਾਜੀ ਮੈਨੂੰ ਆ ਕੇ ਵੀ ਗਹਿਣੇ ਦਾ ਕਰਕੇ ਤੇ ਬੈ ਰਜਿਸਟਰੀ ਕਰਾ ਲਈ ਆ, ਮੈਨੂੰ ਪਤਾ ਨਹੀਂ ਸੀ ਨਾ।
ਤੁਹਾਡੇ ਗੁਆਂਢ ਜੀ ਆ?
ਹਾਂਜੀ।
ਤੇ ਕੀ ਕਾਹਤੋਂ ਕਰਵਾਈ ਤੁਸੀਂ? ਪੈਸੇ ਲਏ ਸੀ ਕੋਈ ਇਹਨਾਂ ਤੋਂ?
ਪੈਸੇ ਇਹਨਾਂ ਤੋਂ ਸੱਠ ਹਜ਼ਾਰ ਰੁਪਇਆ ਲਿਆ ਸੀ ਤੇ ਬਾਕੀ ਇਹਨਾਂ ਕਿਹਾ ਮਤਲਬ ਵੀ ਮੈਨੂੰ ਇਹਨਾਂ ਭੱਚੇ ਨਾਲ ਲੈ ਗਏ ਉੱਥੇ।
ਟੋਟਲ ਕਿੰਨੇ ਪੈਸੇ ਲਏ ਸੀ ਤੁਸੀਂ ਅੱਜ ਤੱਕ?
ਅੱਜ ਸੱਤ ਲੱਖ ਰੁਪਇਆ।
ਸੱਤ ਲੱਖ ਦਾ। ਤੇ ਪੈਲੀ ਕਿੰਨੇ ਦੀ ਆ?
ਹਾਂਜੀ। ਪੈਲੀ ਮਹਿੰਗੀ ਆ।
ਮਹਿੰਗੀ ਆ?
ਹਾਂਜੀ।
ਅੱਛਾ, ਤੇ ਤੁਹਾਨੂੰ ਦੱਸਿਆ ਨਹੀਂ ਗਿਆ ਜਦੋਂ ਇਹ ਇਹ ਕੰਮ ਇਹਨਾਂ ਕੀਤਾ?
ਨਹੀਂ, ਇਹਨਾਂ ਮੋੜਨੇ ਕੀਤੇ ਸੀ ਪੈਸੇ ਵੀ ਮੈਂ ਤੈਨੂੰ ਮੋੜ ਦੂੰਗਾ ਤੇਰੇ ਕਾਗਜ਼, ਤੂੰ ਪੈਸੇ ਮੋੜ ਦੀ ਤੇ ਮੈਂ ਤੇਰੇ ਕਾਗਜ਼ ਮੋੜ ਦੂੰਗਾ।
ਤੇ ਹੁਣ ਕੀ ਹੈ, ਵੱਟ ਪਾਈ ਹੈ ਜ਼ਬਰਦਸਤੀ?
ਹਾਂਜੀ ਹਾਂਜੀ, ਹੋਣਾ ਚਾਹੀਦਾ ਜੀ, ਜਿੰਨੀ ਕੀਮਤ ਆ ਤੇ ਉਨੀ ਫਿਰ ਦਿੱਤੀ ਜਾਵੇ।
ਤੇ ਆ ਤੇਰੇ ਘਰ ਦੇ ਹਾਲਾਤ ਕੀ ਬਣੇ ਪਏ ਆ? ਨਾ ਘਰ 'ਚ ਮੰਜਾ ਬਿਸਤਰਾ ਕੱਖ ਵੀ ਨਹੀਂ ਹੈਗਾ, ਕੀ ਗੱਲ, ਕੰਮ ਨਹੀਂ ਕਰਦੇ?
ਤੇ ਕੰਮ ਤਾਂ ਕਰਦੇ ਮਾੜਾ ਮੋਟਾ,
ਅੱਛਾ, ਤੇ ਇਹ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰਨ ਦਾ ਜੇ?
ਏਦਾਂ ਹੀ ਮਾੜਾ ਮੋਟਾ ਚੱਲ ਚੱਲਦਾ ਰਹਿੰਦਾ ਤੋਰੀ ਫਿਰਦਾ।
ਤੇ ਪੱਖਾ ਪੁੱਖਾ ਹੈਗਾ ਕੋਈ ਕਿ ਨਹੀਂ?
ਨਹੀਂ, ਪੱਖਾ ਨਹੀਂ ਹੈਗਾ।
ਤੇ ਰਾਤ ਗਰਮੀ 'ਚ ਕਿਸ ਤਰ੍ਹਾਂ ਗੁਜ਼ਾਰਾ ਕਰਨ ਦੇ?
ਗਰਮੀ ਏਦਾਂ ਹੀ ਬਾਹਰ ਮੰਜੇ ਡਾਹ ਕੇ।
ਕੀ ਨਾਂ ਤੁਹਾਡਾ?
ਸੰਦੀਪ ਕੌਰ।
ਤੇ ਆ ਕੀ ਗੱਲ ਹੋਈ ਆ ਪੈਲੀ ਦੀ?
ਲਾ ਕੀਤਾ ਸਾਡੇ ਨਾਲ।
ਕੀ ਹੋਇਆ ਕੀ ਆ?
ਦੇ ਵੱਟ ਪਾਉਣੀਆਂ ਸੀ।
ਜ਼ਬਰਦਸਤੀ ਪਾਉਂਦੇ ਆ?
ਹਾਂਜੀ।
ਤੇ ਆ ਘਰ ਦੇ ਤੁਹਾਡੇ ਹਾਲਾਤ ਕੀ ਨੇ? ਗੁਜ਼ਾਰਾ ਕਿਵੇਂ ਕਰਨ ਦੇ ਆ ਉਹਦਾ?
ਜੋ ਔਖੇ ਸੌਖੇ ਕਰੀ ਜਾਂਦੇ, ਤੁਹਾਨੂੰ ਮਿਲਦੇ ਖਾਈ ਜਾਂਦੇ।
ਅੱਛਾ, ਤੇ ਕੋਈ ਘਰ ਬੱਤੀ ਬੁੱਤੀ ਕੁਛ ਨਹੀਂ ਹੈਗਾ, ਪੱਖਾ ਪੁੱਖਾ?
ਨਹੀਂ, ਪੱਖਾ ਨਹੀਂ ਹੈਗਾ।
ਇਸ ਤਰ੍ਹਾਂ ਹੀ ਗੁਜ਼ਾਰਾ ਕਰਦੇ ਰਾਤ?
ਹਾਂਜੀ।
ਕੀ ਨਾਂ ਭਾਈ ਤੁਹਾਡੇ?
ਆਪਣਾ ਮਾਨ ਸਿੰਘ ਜੀ।
ਕਿਹੜਾ ਪਿੰਡ ਜੇ?
ਪਿੰਡ ਧਾਰੀਵਾਲ ਜੀ।
ਇਹ ਕੀ ਲੱਗਦੇ ਤੁਸੀਂ ਇਹਨਾਂ ਦੇ?
ਮੈਂ ਜੀ ਸਾਡੇ ਮਾਮੇ ਦਾ ਪੋਤਾ ਜੀ।
ਅੱਛਾ, ਤੇ ਕੀ ਗੱਲ ਇਹਨਾਂ ਦੇ ਹਾਲਾਤ ਕੀ ਕਰਦੇ ਨੇ?
ਹਾਲਾਤ ਇਸ ਤਰ੍ਹਾਂ ਹੀ ਆ ਜੀ, ਆ ਵੇਖ ਲਓ ਤੁਸੀਂ, ਤੁਹਾਨੂੰ ਸਾਹਮਣੇ ਦਿਸ ਨਹੀਂ ਰਿਹਾ ਵਾ।
ਤੇ ਰੋਟੀ ਪਾਣੀ ਦਾ ਇਹਨਾਂ ਦਾ ਕਿਸ ਤਰ੍ਹਾਂ ਸਰਦਾ?
ਰੋਟੀ ਪਾਣੀ ਵੀ ਇਦਾਂ, ਇਹ ਕਦੇ ਲਾ ਲਈ, ਕਦੇ ਕਦੇ ਨਾ ਲਾ ਲਈ।
ਤੇ ਅੱਜ ਕੀ ਗੱਲ ਜਿਹੜੀ ਜਥੇਬੰਦੀ ਲੈ ਕੇ ਤੁਸੀਂ ਇੱਕ ਇੱਕ ਇਕੱਠੇ ਹੋਏ ਜੀ, ਘਰ 'ਚ ਵੀ ਗਏ ਤੇ ਚੌਂਕੀ ਵੀ ਗਏ ਤੁਸੀਂ ਤੂਤੀ, ਕੀ ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਇਸ ਤਰ੍ਹਾਂ ਜੀ ਭਾਜੀ, ਇਹਨੂੰ ਜ਼ਿਆਦਾ ਬਕੋਹ ਬਾਰੇ ਪਤਾ ਨਹੀਂਗਾ, ਪੈਲੀ ਪੂਲੀ ਬਾਰੇ ਜਾਂ ਦੇਣ ਬਾਰੇ ਜਾਂ ਕਿਸ ਤਰ੍ਹਾਂ ਕੀ ਚੱਕਰ ਆ।
ਕਿੰਨੀ ਪੈਲੀ ਕਿੰਨੀ ਆ?
ਪੈਲੀ ਇਹਦੇ ਕੋਲ ਜੀ ਢਾਈ ਕਿੱਲੇ ਆ।
ਹੂੰ।
ਤੇ ਇਹਨੂੰ ਗਹਿਣੇ ਦਾ ਵੀ ਆ ਕੇ ਤੇ ਬੈ ਦੀ ਜਿਹੜੀ ਰਜਿਸਟਰੀ ਕਰਵਾਈ ਗਈ ਆ। ਤੇ ਫਿਰ ਇਹਨਾਂ ਵੀ ਕਿਹਾ ਗਿਆ ਵੀ ਜਦੋਂ ਤੇਰੇ ਕੋਲੇ ਪੈਸੇ ਹੋਣਗੇ ਤੇ ਜਿਹੜੀ ਤੈਨੂੰ ਵੀ ਰਜਿਸਟਰੀ ਉਹ ਵਾਪਸ ਕੀਤੀ ਜਾਊਗੀ।
ਕਿੰਨੇ ਕਰਾਈ? ਕਿ ਲਾਗੇ ਗੁਆਂਢੀ ਆ?
ਹਾਂਜੀ, ਲਾਗੇ ਨਾਲ ਗੁਆਂਢੀ।
ਤੇ ਤੁਸੀਂ ਇਹਨਾਂ ਨੂੰ ਕਿਹਾ ਨਹੀਂ ਕਿ ਮੰਦਬੁੱਧੀ ਨੇ ਜਾਂ ਕਿਸ ਤਰ੍ਹਾਂ ਵਾ? ਤੇ ਤੁਸੀਂ
ਭਾਜੀ ਅਸੀਂ ਅ, ਪੰਦਰਾਂ ਸਾਲ ਤੋਂ ਵੈਸੇ ਉੱਦਾਂ ਚਲੋ ਇਹਨਾਂ ਦੀ ਮਾੜੀ ਮੋੜ ਅ, ਵੀ ਦੇਖਭਾਲ ਸਾਡੀ ਮਾਤਾ ਕਰਦੀ ਸੀਗੀ, ਭੂਆ ਹੀ ਇਹਦੀ ਲੱਗਦੀ ਜਿਹੜੀ ਸਾਡੀ ਮਾਤਾ ਸੀਗੀ, ਤੇ ਉਹਨੇ ਇਸ ਤਰ੍ਹਾਂ ਕੀਤਾ ਵੀ ਮਾਤਾ ਸਾਡੀ ਨੂੰ ਪੰਜ ਛੇ ਮਹੀਨੇ ਹੋ ਗਏ ਪੂਰੀ ਹੋਈ ਨੂੰ, ਤੇ ਜਦੋਂ ਨੂੰ ਪਤਾ ਲੱਗਾ ਵੀ ਉਹ ਪੂਰੀ ਹੋ ਗਈ ਆ ਤੇ ਮਗਰੋਂ ਇਹਨੂੰ ਖੜ ਕੇ ਤੇ ਜਿਹੜੀ ਉਹ ਇਹਨਾਂ ਗਹਿਣੇ ਦੀ ਆ ਕੇ ਤੇ ਬੈ ਦੀ ਰਜਿਸਟਰੀ ਕਰਵਾ ਲਈ।
ਹੁਣ ਕੀ ਮੰਗ ਕੀ ਕਰਦੇ ਨੇ?
ਮੰਗ ਇਹੋ ਆ ਵੀ ਨਿਆਂ ਹੋਣਾ ਚਾਹੀਦਾ।
ਤੇ ਜਦੋਂ ਤੁਸੀਂ ਕੱਲ ਚੌਂਕੀ ਗਏ ਜੇ, ਕੀ ਗੱਲ ਪ-
ਉਹ ਇਹਨਾਂ ਵੀ ਨਹੀਂ ਵੀ ਦਰਖਾਸਤ ਵੀ ਨਹੀਂ ਲੈਣੀ।
ਉਹਨਾਂ ਦੀ ਮਦਦ ਕਰਦੇ?
ਹਾਂ।
ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਬਲਵੀਰ ਸਿੰਘ ਜੀ, ਤਲਵੰਡੀ ਬੋਧ ਸਿੰਘ।
ਕਿਹੜਾ ਪਿੰਡ? ਤੇ ਕੀ ਮਸਲਾ ਕੀ ਹੈ ਜਿਹੜਾ ਇਕੱਤਰ ਹੋਏ ਜੇ, ਚੌਂਕੀ ਵੀ ਤੁਸੀਂ ਗਏ ਜੇ ਤੇ ਹਾਂ ਹੁਣ ਇੱਕ ਵਿਚਾਰ ਗਰੀਬ ਪਰਿਵਾਰ ਦੇ ਘਰੇ ਆਏ ਜੇ, ਕੀ ਗੱਲ ਕੀ ਹੈ?
ਵੇਖੋ ਜੀ, ਜੇ ਇਹਨਾਂ ਦੀ ਗਰੀਬੀ ਵਾਲੇ ਵੇਖੀਏ, ਆਹ ਹੁਣ ਤੁਹਾਡੇ ਸਾਹਮਣੇ ਬਿਆਨ ਹੋਏ ਆ, ਲੜਕੀ ਰੋ ਪਈ ਆ। ਕਿਉਂ ਜਿਹੜਾ ਦੁਖੀ ਹੁੰਦਾ ਪਤਾ ਉਹਨੂੰ ਹੁੰਦਾ ਵੀ ਮੈਂ ਦੁਖੀ ਆ, ਦੂਜੇ ਨੂੰ ਨਹੀਂ। ਇਹ ਸਿੰਘ ਨੇ ਇਹਨੂੰ ਖੜਿਆ ਤੇ ਗਹਿਣੇ ਦਾ ਲਾਰਾ ਲਾ ਕੇ ਤੇ ਇਹਨੇ ਰਜਿਸਟਰੀ ਬੈ ਦੀ ਕਰਾਈ ਆ। ਤੇ ਜੇ ਅਸੀਂ ਥਾਣੇ ਵਿੱਚ ਗਏ ਆ ਤੇ ਥਾਣੇਦਾਰ ਨੂੰ ਦਰਖਾਸਤ ਇਹਨੇ ਦਿੱਤੀ ਆ ਤੇ ਥਾਣੇਦਾਰ ਨੇ ਆਖਿਆ ਨਹੀਂ, ਮੈਂ ਇਹਦਾ ਮਸਲਾ ਹੱਲ ਨਹੀਂ ਕਰ ਸਕਦਾ, ਮੈਂ ਉਹਨਾਂ ਦੀ ਮਦਦ ਕਰਨੀ ਆ, ਜੋ ਉਹਨਾਂ ਦਾ ਰਜਿਸਟਰੀ ਲਿਖਿਆ ਮੈਂ ਉਹਦੇ ਬਿਆਨ ਦੇਣੇ ਆ, ਤੁਹਾਡੇ ਬਰਖਲਾਫ ਵੀ ਮੈਂ ਇਹ ਗੱਲਾਂ ਕਹਿਣੀਆਂ ਨੇ। ਥਾਣੇਦਾਰ ਨੇ ਨਹੀਂ ਸੁਣੀ। ਉਸ ਤੋਂ ਬਾਅਦ ਅਸੀਂ ਕੱਲ੍ਹ ਛੇ ਵਜੇ ਉਹਦੇ ਕੋਲ ਚੌਂਕੀ ਦੇ ਵਿੱਚ ਗਏ ਆ ਤੇ ਸਾਡੇ ਨਾਲ ਵੀ ਉਹਨੇ ਬਹੁਤ ਵੱਡੀ ਪੱਖਦਾਈ ਕੀਤੀ ਆ। ਉਹਨੇ ਆਖਿਆ ਮੈਂ ਬਿਲਕੁਲ ਵਾਸਤੇ ਕਿਸੇ ਪਾਰਟੀ ਦੀ ਗੱਲ ਨਹੀਂ ਸੁਣਦਾ, ਮੈਂ ਜੋ ਲਿਖਤਾ ਮੈਂ ਉਹ ਕੰਮ ਕਰਨਾ। ਵੇਖੋ ਜੀ, ਲਿਖਤ ਤਾਂ ਹੁਣ ਜਿਹੜੇ ਧੱਕੇ ਚੱਲਣ ਡਏ ਨੇ ਵੱਡਿਆਂ ਵੱਡਿਆਂ ਨਾਲ ਹੋ ਜਾਂਦੀ ਆ। ਇਹਦੇ ਗਰੀਬ ਬੰਦੇ ਆ, ਇਹਦੇ ਗਰੀਬ ਦੇ ਮੂੰਹ 'ਚੋਂ ਬੁਰਕੀ ਖੋਹਣ ਵਾਲੀ ਗੱਲ ਸਾਡੇ ਨਾਲ ਬਣੀ ਹੋਈ ਆ। ਪਰ ਸਾਡੀ ਜਥੇਬੰਦੀ ਸਰਦਾਰ ਰਿੰਦਰ ਸਿੰਘ ਕੋਟ ਬੁੱਢਾ, ਅਸੀਂ ਜਿਹੜਾ ਸਾਡੇ ਕੋਲ ਇਹ ਗੱਲ ਆਈ ਆ, ਅਸੀਂ ਇਹਦਾ ਨਿਆਂ ਚਾਹੁੰਦੇ ਹਾਂ। ਪ੍ਰਸ਼ਾਸਨ ਕੋਲੋਂ ਵੀ ਨਾ ਨਿਆਂ ਚਾਹੁੰਦੇ ਹਾਂ ਕਿ ਸਾਨੂੰ ਇਹ ਨਿਆਂ ਮਿਲਣਾ ਚਾਹੀਦਾ, ਗਰੀਬ ਦੀ ਹੈਲਪ ਕਰਨੀ ਚਾਹੀਦੀ ਹੈ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ ਜਾਂ ਦਰਖਾਸਤ ਪ੍ਰਤੀ ਕੀ ਗੱਲ ਹੋਈ?
ਵੇਖੋ ਜੀ, ਦਰਖਾਸਤ ਅਸੀਂ ਦੇਣ ਗਏ ਹਾਂ, ਇਹਦਾ ਭੂਆ ਦਾ ਪੁੱਤ ਜਿਹੜਾ ਹੈ ਉਹ ਦਰਖਾਸਤ ਦੇਣ ਗਿਆ ਹੈ। ਥਾਣੇਦਾਰ ਨੇ ਉਹ ਦਰਖਾਸਤ ਮਨਜ਼ੂਰ ਨਹੀਂ ਕੀਤੀ, ਪੱਖਦਾਈ ਕੀਤੀ ਆ, ਰੱਜ ਕੇ ਪੱਖਦਾਈ ਕੀਤੀ ਆ। ਫਿਰ ਅਸੀਂ ਗਏ ਹਾਂ, ਉਹਨੇ ਆਖਿਆ ਬਿਲਕੁਲ ਵਾਸਤੇ ਮੇਰੇ ਕੋਲ ਜਿਹੜੀ ਰਜਿਸਟਰੀ ਆਈ ਆ ਮੈਂ ਉਹਦੀ ਮਦਦ ਕਰਨੀ ਆ।
ਕੀ ਕੀ ਆਂਦਾ ਰਿਹਾ ਥਾਣੇਦਾਰ? ਇਹਨੇ ਕੋਲ ਖਲੋ ਕੇ ਉਹ ਪੈ ਵੱਟ ਪਵਾਈ ਥਾਣੇਦਾਰ।
ਹਾਂ, ਕੋਲੇ ਖਲੋ ਗਏ। ਫਿਰ ਅਸੀਂ ਪੁੱਛਿਆ ਵੀ ਉਹ ਵੱਟ ਪਾਉਣ ਡਏ, ਸਾਡਾ ਬੰਦਾ ਕੋਈ ਨਹੀਂ ਹੈਗਾ। ਉਹਨੇ ਆਖਿਆ ਮੈਂ ਬੈਠਾ। ਅਸੀਂ ਆਖਿਆ ਚਲੋ ਠੀਕ ਹੈ ਜੇ ਤੂੰ ਪਾ ਗਿਆ।
ਤੇ ਅੱਜ ਕੀ ਗੱਲ ਹੋਈ? ਅੱਜ ਚੌਂਕੀ ਗਏ, ਦਰਖਾਸਤ ਦੇ ਆਏ ਅੱਜ?
ਅੱਜ ਜੀ ਅਸੀਂ ਦਰਖਾਸਤ ਦੇ ਆਏ ਹਾਂ ਤੇ ਚਲੋ ਮੁਨਸ਼ੀ ਦੇ ਕੋਲ ਅਸੀਂ ਦਰਖਾਸਤ ਲਗਾ ਆਏ ਹਾਂ। ਉਸ ਥਾਣੇਦਾਰ ਨਹੀਂ ਸਾਡੇ ਮੱਥੇ ਲੱਗਾ ਤੇ ਜੋ ਕਾਰਵਾਈ ਹੋਣੀ ਚਾਹੀਦੀ ਆ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਤਾਂ ਪਹਿਲੇ ਨੰਬਰ 'ਤੇ ਤਾਂ ਇਹ ਕਰਦੇ ਹਾਂ ਵੀ ਜੇ ਉਹਨੇ ਇਹਦੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਗਹਿਣੇ ਲਿਖਾਉਣ ਚੱਲਿਆ, ਉਹਨੇ ਬੇਈਮਾਨੀ ਕੀਤੀ ਆ ਤੇ ਉਹ ਜਿੰਨੇ ਪੈਸੇ ਬਣਦੇ ਆ ਅਸੀਂ ਬਿਲਕੁਲ ਵਾਸਤੇ ਉਹਨੂੰ ਪੈਸੇ ਮੋੜਨ ਨੂੰ ਤਿਆਰ ਹਾਂ। ਜਿੰਨਾ ਉਹਦਾ ਸੱਤ ਗਿਆ ਅੱਠ ਗਿਆ ਉਹ ਪੈਸੇ ਦੇਵਾਂਗੇ, ਤੇ ਜੇ ਨਹੀਂ ਤੇ ਉਹ ਜੋ ਫੈਸਲਾ ਸਾਡੀ ਜਥੇਬੰਦੀ ਕਰੂਗੀ ਉਹ ਅਸੀਂ ਬਿਲਕੁਲ ਵਾਸਤੇ ਉਹਦੇ ਨਾਲ ਸਹਿਮਤ ਹਾਂ।
ਲਈ ਗਏ, ਕੀ ਕਾਰਨ ਕੀ ਸੀਗਾ?
ਸਰ, ਇਹ ਚੌਂਕੀਦਾਰ ਸਾਹਿਬ ਨਾਲ ਗੱਲ ਹੋਈ ਆ ਤੁਹਾਡੀ, ਚੌਂਕੀਦਾਰ ਸਾਹਿਬ ਨਾਲ ਗੱਲ ਕਰੋ। ਤੁਹਾਨੂੰ ਨੰਬਰ ਚਾਹੀਦਾ, ਨੰਬਰ ਲਾਤਾ ਦਰਖਾਸਤ ਦਾ, ਦਰਖਾਸਤ ਤੁਹਾਡੀ ਰਿਸੀਵ ਕਰ ਲਈ।
ਸਰ, ਕੱਲ ਕਿਉਂ ਨਹੀਂ ਲਈ ਗਈ ਵਿਚਾਰੇ ਨੇ?
ਇਹਦੇ ਬਾਰੇ ਸਰ ਮੈਂ ਕੀ ਕਰ ਸਕਦਾ?
ਤੁਸੀਂ ਹੈਡ ਜੇ ਮੁੱਖ ਮੁੰਸ਼ੀ ਜੇ।
ਮੈਂ ਹੈੱਡ ਨਹੀਂ ਹਾਂ ਜੀ, ਥਾਣਾ ਦਾ ਵੱਖਰਾ ਮੁੰਸ਼ੀ ਹੁੰਦਾ, ਚੌਂਕੀ ਦਾ ਵੱਖਰਾ ਹੁੰਦਾ।
ਠੀਕ।
ਠੀਕ ਹੈ ਨੀ? ਹੋਰ।